ਜੀ ਦੋਸਤੋ, ਸਤਿ ਸ਼੍ਰੀ ਅਕਾਲ। ਵਲੌਗ ਦੇ ਵਿੱਚ ਤੇ ਸਮਾਨ ਆ ਜਿਹੜਾ ਮੇਰੀ ਭੈਣ ਸਿਸਟਰ ਦਾ ਜਿਹੜਾ ਵਿਆਹ ਸੀਗਾ ਹਨਾ, ਤੇ ਉਹਦਾ ਅੱਜ ਕੱਲ ਨੂੰ ਜਾਗੋ ਹੈਗੀ ਤੇ ਅੱਜ ਅਸੀਂ ਉੱਥੇ ਸਮਾਨ ਆ ਜਿਹੜਾ ਛੱਡਣ ਜਾ ਰਹੇ ਹਾਂ। ਤੇ ਲਵਦੀਪ ਜੀ ਹੈਗੇ ਆ, ਅੱਜ ਅਸੀਂ ਸਮਾਨ ਛੱਡਣ ਜਾ ਰਹੇ ਹਾਂ ਉੱਥੇ। ਤੇ ਇਹਨਾਂ ਨੂੰ ਸਮਾਨ ਆ ਜਿਹੜਾ ਲੱਦਣ ਦੇ ਵਿੱਚ ਦਿੱਕਤ ਆ ਰਹੀ ਹੈ ਹਨਾ। ਤੇ ਦੇਖ ਸਕਦੇ ਹੋ ਤੁਸੀਂ ਬੰਦੇ ਅਣਜਾਣ ਆ ਤੇ ਮੈਂ ਕਹਿੰਦਾ ਤਾਂ ਖੋਏ ਜਾ ਰਹੇ ਆ। ਤੇ ਦੇਖੋ ਤੁਸੀਂ ਪਟਵਾਰੀ ਹਰੀ ਹੈਗੇ ਆ, ਪਰਮਜੀਤ ਹਰੀ ਹੈਗੇ ਆ, ਇਹਨਾਂ ਨੇ ਬਹੁਤ ਜ਼ਿਆਦਾ ਵਿਆਹ ਜਿਹੜੇ ਭੁਗਤਾਏ ਹੈਗੇ ਆ ਤੇ ਪਰ ਕੁੜੀਆਂ ਦੇ ਸਮਾਨ ਆ ਜਿਹੜੇ ਛੱਡਣ ਜਾਂਦੇ ਰਹੇ। ਹੁਣ ਅੱਜ ਇੱਕ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਜਿਹੜਾ ਜ਼ਮਾਨੇ ਦੇ ਨਾਲ ਹਿਸਾਬ ਦੇ ਨਾਲ ਨਾ ਜਿਹੜਾ ਸਿਸਟਮ ਆ ਉਹ ਬਦਲ ਗਿਆ ਹਨਾ। ਤੇ ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਸਮਾਨ ਜਿਹੜਾ ਕਿਵੇਂ ਲੱਦਿਆ ਜਾਵੇ। ਤੇ ਜਿਹੜਾ ਮਤਲਬ ਸੋਫਾ,
ਵੈਸੇ ਤੁਹਾਡੀ ਜਾਣਕਾਰੀ ਆ ਤੇ ਦੱਸਦਾ ਮੈਂ ਜੀਤਾ ਵੀ ਤਾਂ ਚੜਿਆ ਸੀ ਤੇ ਇਹਨੂੰ ਵੀ ਨਹੀਂ ਸਮਝ ਆਈ, ਇਹ ਵੀ ਥੱਲੇ ਉਤਰਿਆ।
ਤੇ ਦੇਖ ਸਕਦੇ ਹੋ ਤੁਸੀਂ ਇਹਨਾਂ ਨੇ ਨਾ 2 ਘੰਟੇ ਲਾ ਦੇਣੇ ਹੁਣ ਸਮਾਨ ਲੱਦਣ ਤੇ ਪੂਰੇ। ਹੈਂ ਮੈਂ ਖੋਲੋ ਇਹਨਾਂ ਨੂੰ, ਮੈਂ ਖੋਲੋ ਯਾਰ। ਮੈਂ ਕਿਹਾ ਟੀਮ ਕੱਟੋ ਏ, ਦੋਵੇਂ ਟੀਮਾਂ ਕੱਟੋ ਬਈ, ਦੋਵੇਂ ਟੀਮਾਂ ਕੱਟੋ, ਹੋਰ ਤੀਜੀ ਟੀਮ ਚੜੋ ਤਾਂ। ਤੇ ਇੱਕ ਚੀਜ਼ ਹੋਰ ਆ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿੰਨੇ ਆ ਵੀ ਜਿਹੜਾ ਸਮਾਨ ਆ ਹਨਾ ਉਹਦੇ ਨਾਲ ਆ ਜਿਹੜੀ ਆਹ ਦੇਖੋ ਨਿੰਮ ਆ, ਇਹ ਕਿਉਂ ਹਨਾ ਰੱਖੀ ਜਾਂਦੀ ਹੈ ਸਮਾਨ ਦੇ ਨਾਲ, ਹਰੇਕ ਜਿਹੜੇ ਸਮਾਨ ਦੇ ਨਾਲ ਜਿਹੜੇ ਆ ਦੇਖ ਲਓ ਤੁਸੀਂ ਆਹ ਅਲਮਾਰੀ ਹੈਗੀ ਆ ਤੇ ਅਲਮਾਰੀ ਦੇਖੋ ਬਹੁਤ ਵੱਡੀ ਅਲਮਾਰੀ ਆ। ਤੇ ਇਹਦੇ ਨਾਲ ਜਿਹੜੀ ਆ ਨਿੰਮ ਆ ਇਹ ਕਿਉਂ ਪਾਈ ਜਾਂਦੀ ਦੇਖੋ ਹਨਾ, ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਨਾਲ ਸ਼ਗਨ ਦੇ ਤੌਰ ਤੇ ਇਹਦੇ ਵਿੱਚ ਪੈਸੇ ਵੀ ਕੁਛ ਜਿਹੜੇ ਉਹ ਰੱਖੇ ਜਾਂਦੇ ਆ। ਆ ਦੇਖੋ ਹੁਣ ਇਹ ਨਾ ਉਲਝੇ ਪਏ ਆ, ਕਿਤੇ ਬੈੱਡ ਰੱਖ ਦੋ, ਕਿਤੇ ਕੁਛ ਰੱਖ ਦੋ, ਉਹ ਫੇਰ ਕੱਢੀ ਜਾਂਦੇ ਬਾਹਰ। ਦੇਖੋ ਇਹ ਟੀਮ ਕੱਟਣੀ ਪਊਗੀ ਮੈਨੂੰ ਲੱਗਦਾ, ਕੱਟਣੀ ਪੈਣੀ ਆ ਟੀਮ ਇਹ, ਫੇਰ ਕੱਢਤੇ ਬਾਹਰ। ਉਹ ਜਿਹੜੀ ਟੀਮ ਆ ਤਾਂ ਖੜੀ ਉਹ ਕੱਟਣੀ ਪੈਣੀ ਆ। ਆਹ ਇਹਨਾਂ ਨੇ ਦੂਰ ਕਰਤਾ ਫੇਰ। ਹੈਂ ਕੋਈ ਸਮਝ ਨਹੀਂ ਆ ਰਹੀ ਕੀ ਹੋਣਾ ਕੀ ਨਹੀਂ ਹੋਣਾ। ਤੇ ਅੱਗੇ ਦੇਖੋ ਹੁਣ ਕੀ ਬਣਦਾ, ਮੈਚ ਬਿਲਕੁਲ ਉਲਝਿਆ ਪਿਆ। ਲਵਦੀਪ ਕੁਝ ਕਹਿਣਾ ਚਾਹਣਾ?
ਇਹ ਸਮਾਨੋ ਸਮਾਨੀ ਹੋਈ ਜਾਂਦੇ ਸਾਰੇ।
ਤੇ ਚਲੋ ਹਨਾ ਭੈਣ ਦਾ ਵਿਆਹ ਤੇ ਸਾਰੇ ਜਣੇ ਮੁਬਾਰਕਾਂ ਜੋ ਭੈਣ ਨੂੰ। ਤੇ ਭੈਣ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਹਨਾ। ਆ ਬੈਠੀ ਆ ਵੀ ਮੇਰੀ ਭੈਣ ਜਿਹਦਾ ਵਿਆਹ, ਤੇ ਸਮਾਨ ਦੇ ਵਿੱਚ ਬਹੁਤ ਉਲਟ ਪੁਲਟ ਹੋ ਰਹੀ ਹੈ। ਸਮਾਨ ਆਪਦਾ ਬਿਲਕੁਲ ਸਾਂਭ ਕੇ ਰੱਖੀ ਤੇ ਹੋਰ ਉਹ ਲਾਹ ਦਿੰਦੇ ਆ, ਚੜਾ ਦਿੰਦੇ ਆ, ਰੱਖ ਦਿੰਦੇ ਆ ਕਿਤੇ ਕਿਵੇਂ, ਬਹੁਤ ਕੁਝ ਹੋਈ ਜਾਂਦਾ। ਤੇ ਭੈਣ ਨੂੰ ਸਾਰੇ ਜਣੇ ਹਨਾ ਮੁਬਾਰਕਾਂ ਦਿਓ। ਤੇ ਹੁਣ ਸਾਰੇ ਕਹਿਣਗੇ ਵੀ ਚੂੜਾ ਮਤਲਬ ਪਹਿਲਾਂ ਕਿਉਂ ਪਾਇਆ ਹਨਾ, ਤੇ ਚੂੜਾ ਪਹਿਲਾਂ ਇਸ ਕਰਕੇ ਪਾਇਆ ਵਾ ਤੇ ਵੀ ਜਿਹੜਾ ਅਸੀਂ ਪ੍ਰੇਮੀ ਹੈਗੇ ਆ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਪਰਮ ਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੇ ਵੱਲੋਂ ਜਿਹੜੇ ਹਜ਼ੂਰੀ ਦੇ ਵਿੱਚ ਇਹਨਾਂ ਦੇ ਮਤਲਬ ਹੱਥ ਪਵਾ ਕੇ ਉੱਥੇ ਆਪਾਂ ਮੈਰਿਜ ਆਪਣੀ ਉੱਥੇ ਹੋਈ ਸੀ। ਤੇ ਇਸੇ ਕਰਕੇ ਤੇ ਬਾਕੀ ਦੀ ਰਸਮਾਂ ਜਿਹੜੀਆਂ ਹੁਣ ਅਸੀਂ ਘਰੇ ਕਰ ਰਹੇ ਹਾਂ। ਤੇ ਸਾਰੇ ਜਣੇ ਮੁਬਾਰਕਾਂ ਦਿਓ, ਠੀਕ ਹੈ ਜੀ, ਬਾਏ ਬਾਏ ਟਾਟਾ। ਇੱਧਰ ਮੇਰੀ ਸਾਲੀ ਸਾਹਿਬ ਖੜੇ ਆ ਤੇ ਬਾਏ ਬਾਏ ਟਾਟਾ। ਵੀ ਆ ਇੱਧਰ ਬੈਠੇ ਆ, ਵੇਟ ਕਰ ਰਹੇ ਆ, ਸਮਾਨ ਚੱਕਣਾ ਇਹਨਾਂ ਨੇ, ਹੈਂ। ਤੇ ਉਧਰ ਕੋਈ ਸੈਟਿੰਗ ਨਹੀਂ ਆ ਰਹੀ ਕੀ ਕੁਛ ਕਰਨਾ, ਤੇ ਇੰਨੇ ਜਣੇ ਖੜ ਕੇ ਉਹਨਾਂ ਨੂੰ ਵੇਖ ਰਹੇ ਆ। ਉਹ ਵੇ ਸ਼ਗਨਦੀਪ, ਗਗਨਦੀਪ ਗਿੱਲ।
ਕੋਚ ਸਾਹਿਬ ਆਪ ਹੋਏ ਪੂਰੇ ਹੁਣ।
ਓਏ, ਹਾਂ, ਕੋਚ ਸਾਹਿਬ ਮੂਹਰੇ ਆਪ ਹੋਏ
ਆ ਥਰੂ ਕੋਚ ਸਾਹਿਬ।
ਤੇ 2 ਘੰਟੇ ਜਿਹੜੇ ਪੂਰੇ ਹੋਣ ਵਾਲੇ ਆ ਉਹ ਸੁੱਤੇ ਟਾਈਮ
ਹਾਂ, ਅਸੀਂ ਲੱਖੇ ਵਾਲੀ ਜਾ ਕੇ ਮੁੜ ਵੀ ਆਏ ਤੇ ਇਹਨਾਂ ਦਾ ਸਮਾਨ ਨਹੀਂ ਲੋਡ ਆਇਆ ਜੇ।
ਤੇ ਖੜੇ ਇੱਧਰ। ਹੁਣ ਗੱਤਿਆਂ ਦਾ ਰੌਲਾ ਪਿਆ ਖੜਾ। ਹੁਣ ਸ਼ਰਮੇ ਕੀ ਦੁਕਾਨ ਤੇ ਗੱਤੇ ਵਾਧੂ ਆ, ਕਹਿੰਦੇ ਗੱਤੇ ਹੈ ਨਹੀਂਗੇ, ਕੋਈ ਸਮਝ ਨਹੀਂ ਆ ਰਹੀ।
ਉਹ ਜਿਹੜਾ ਬੰਦਾ ਤਾਂ ਬੈਠਾ ਨਾ ਬੇਟਾਂ ਤੇ, ਉਹਦੀ ਕੀਤੀ ਕਰਾਈ ਹੈ ਸਾਰੀ।
ਹੁਣ ਟਰੈਕਟਰ ਕਾਹਤੋਂ ਗਾਂਹ ਤੋਰ ਲਿਆ?
ਹਾਂ, ਉਹ ਕਹਿੰਦਾ ਦੂਜੀ ਟਰਾਲੀ ਚਲੋ ਤੇਰਾ।
ਅੱਛਾ, ਹੁਣ ਬਈ ਦੇਖ ਲਓ, ਦੂਜੀ ਟਰਾਲੀ ਲੈ ਕੇ ਆਉਣੇ ਆ, ਦੂਜੀ ਵੀ ਦਿਖਾਉਣੇ ਆ ਤੁਹਾਨੂੰ ਕੀ ਕੁਝ ਕਰਦੇ ਆ। ਆਹ ਦੇਖੋ,
ਆ ਆ ਆ ਆ ਬਾਈ, ਆ ਬਾਈ ਦਾ ਫੁੱਲ ਸਹਿਯੋਗ ਆ।
ਆਹ ਪਟਵਾਰੀ ਸਾਹਿਬ। ਦੂਸਰਾ ਟਰੈਕਟਰ ਜਿਹੜਾ ਆ ਚੁੱਕਿਆ,
ਨਵੀਂ ਟਰਾਲੀ ਆ ਗਈ।
ਨਵੀਂ ਟਰਾਲੀ ਆ ਚੁੱਕੀ, ਦੂਸਰਾ ਟਰੈਕਟਰ ਆ ਚੁੱਕਿਆ। ਹੁਣ ਇਹ ਇੱਥੇ ਲਾਉਣਗੇ।
ਨਵੀਂ ਟਰਾਲੀ ਨਹੀਂ, ਨਵਾਂ ਕੋਚ ਆਇਆ।
ਨਵਾਂ ਕੋਚ, ਠੀਕ ਆ, ਨਵਾਂ ਕੋਚ ਆ ਗਿਆ,
ਨਵਾਂ ਕੋਚ ਆ ਗਿਆ ਜੀ, ਠੀਕ ਆ। ਹੁਣ ਇਹ ਟਰਾਲੀ ਚਾਚੇ ਪੀਤੇ ਨੇ ਸਦਾਈ ਆ। ਤੁਸੀਂ ਕਹਿਣਾ ਚਾਹੁੰਦੇ ਕੁਛ? ਇਹ ਨਵਾਂ ਕੋਚ ਆ, ਠੀਕ ਆ।
ਨਵਾਂ ਕੋਚ ਆ ਗਿਆ।
ਇਹਨਾਂ ਨੇ ਹੁਣ ਲੈ ਕੇ ਆਣੀ ਆ ਟਰਾਲੀ ਸੱਦੀ ਆ ਜਿਹੜੀ। ਉਹ ਦੇਖੋ, ਦੋ ਬੰਦੇ ਉਹ ਰਾਖੀ ਦੇ ਭਾਏ ਆ।
ਕੋਚ ਹੀ ਤਾਂ ਹੋਰ ਹਿਸਾਬ ਦਾ ਯਾਰ, ਉਹ ਕੋਚ ਹੋਰ ਹਿਸਾਬ ਦਾ, ਉਹ ਤਾਂ ਦੇਖਦਾ ਹੀ ਨਹੀਂ ਕੁਛ ਵੀ।
ਹਾਂਜੀ, ਕੋਚ ਹੋਰ। ਹਾਂਜੀ,
ਉਹ ਆ ਗਈ ਟਰਾਲੀ, ਟਰਾਲੀ ਆ ਗਈ, ਟਰਾਲੀ। ਉਹ ਬੈਠ,
ਟਰਾਲੀ, ਉਹ ਦੋ ਬੰਦੇ ਬੈਠੇ ਹੀ ਵਿੱਚ। ਆਹ ਦੇਖੋ,
ਉਹ ਐਂਡ ਰੱਖ ਇਹਨੂੰ
ਇਹ ਟਰਾਲੀ ਦਾ ਕੋਚ ਆ। ਇਹ ਹੁਣ ਟਰਾਲੀਆਂ ਭੜਾਉਣਗੇ।
ਇਹ ਹੁਣ
ਇਹ ਹੁਣ ਟੋਚਨ ਪਵਾਉਣਗੇ ਹੁਣ।
ਕੁੜੀ ਦੀ ਮਾਂ, ਕੁੜੀ ਦੀ ਮਾਂ।
ਹਾਂ, ਇਹ ਕੁੜੀ ਦੀ ਮਾਂ ਜੀ, ਆਹ ਕੁੜੀ ਦਾ ਪਿਓ ਆ ਜੀ।
ਬਸ ਆ ਮੋਟਰਸਾਈਕਲ ਦੋਨੇ ਪਾਸੇ ਕਰੋ ਖੈਰ।
ਬਹੁਤ ਆ ਯਾਰ, ਉਹਨਾਂ ਬਹੁਤ ਆ।
ਬਸ ਬਸ, ਸਾਰੇ ਜਣੇ ਇੱਕ ਦੇ ਸਪੀਡ ਤੋਂ ਬਾਜ
ਠੀਕ ਆ ਜੀ।
ਬਸ।
ਕਿਆ ਵਾ ਉਹਨੇ ਟਰਾਲੀਆਂ ਇਹਨਾਂ ਨੇ ਬੈਕ ਕਰਕੇ ਲਾ ਲਈਆਂ, ਟੋਚਨ ਪਵਾਉਣਗੇ ਹੁਣ। ਆ ਜੱਸੂ,
ਬਸ
ਇਹ ਕੁੜੀ ਦਾ ਭਰਾ, ਕਾਲੀ ਸ਼ਰਟ।
ਆ ਇੰਨੇ ਜਣੇ
ਕਿੱਲੀਆਂ ਤੋੜਨਗੇ
ਹੁਣ ਇਹਨਾਂ ਤੋਂ ਡਾਲਾ ਨਹੀਂ ਖੋਲਦਾ।
ਹੁਣ, ਡਾਲਾ ਨਹੀਂ ਖੋਲਦਾ। ਆ ਕੋਚ ਸਾਹਿਬ ਆਪ ਚੜੇ ਹੁਣ ਤਾਂ। ਹਾਂ,
ਓਏ ਟਰੈਕਟਰ ਪਾਸੇ ਕਰ ਯਾਰ, ਲਾਲੇ ਨੂੰ ਟਪਾ ਯਾਰ। ਕੁੜੀ ਦਾ ਭਰਾ ਵਿਚਾਰਾ ਕਿੰਨੀ ਮਿਹਨਤ ਕਰੀ ਜਾਂਦਾ ਵੇ।
ਉਹ ਆਲਾ ਆਲਾ।
ਕੁੜੀ ਦੇ ਭਰਾ ਨੇ ਕਿੱਲੀ ਕੱਢਤੀ ਵੇ, ਕਿੰਨੀ ਮਿਹਨਤ ਕਰਦਾ।
ਹਾਂ, ਮਿਹਨਤੀ ਬੱਚਾ ਥੋੜਾ।
ਤੋਲਿਆ ਵਾਲੀ ਰਾਜੂ ਤੋਲਿਆ।
ਹਾਂ,
ਉਹ
ਦੇਖੋ, ਰਸਤਾ ਬਲੌਕ ਕਰਤਾ ਸੀ ਇਹਨਾਂ ਨੇ, ਹੁਣ ਖੋਲਤਾ ਫੇਰ।
2.5 ਘੰਟੇ ਹੋ ਗਏ।
ਹਾਂ, ਪੂਰੇ।
2.5 ਘੰਟੇ ਹੋ ਗਏ ਪੂਰੇ।
ਤੇ ਹਜੇ ਸਮਾਨ ਕੁਛ ਵੀ ਨਹੀਂ ਅੰਦਰ।
ਨਿਸ਼ੂ ਕੋਲ ਜਾ ਕੇ ਆਣ ਕੇ 2.5 ਘੰਟੇ ਹੋ ਗਏ।
ਅੱਛਾ ਯਾਰ, ਕਿੱਧਰ ਗਈ ਭੂਆ? ਪੂਰੇ 2.5-3 ਘੰਟੇ ਹੋ ਗਿਆ, ਸਮਾਨ ਨਹੀਂ ਲੱਦਿਆ ਗਿਆ ਤੇ।
ਉਹ ਕਹਿੰਦੇ ਉਹ ਵੀ ਦੇਣਾ ਕਰਨਾ, ਕੁੱਤੇ ਵੀ ਦੇਣੇ ਆ, ਤੁਹਾਡੇ ਪਿੰਡ ਛੱਡਣੇ ਆ।
ਉਹ ਕਹਿੰਦੇ ਹਾਂ, ਵੱਡੇ ਢਿੱਡ ਵਾਲੇ ਫੇਰ ਚੜ ਗਏ ਤਾਂ। ਕੀ ਕਹਿੰਦਾ ਬਾਈ?
ਚਾਹ ਮੰਗਦੇ ਆ ਕਰੰਟ ਵਾਲੀ।
ਕਹਿੰਦਾ
2.5 ਘੰਟੇ ਤਾਂ ਹੋ ਗਏ, ਹੁਣ ਚਾਹ ਮੰਗਦੇ, ਕਰੰਟ ਵਾਲੀ ਚਾਹ।
ਵਿੱਚ ਕਰੰਟ ਲਵਾਉਣਾ, ਛਾਂਟ ਲਵਾਉਣੀ ਚਾਹ ਨੂੰ। ਬਿਮਾਰੀ ਲਗਾਉਂਗੇ ਕਿੱਧਰ ਦੀ?
ਪਹਿਲਾਂ ਆਹ ਪਾਸੇ ਨਾ ਕਰ ਦਗੇ
ਓਏ, ਟਰਾਲੀ ਮਿਣ ਕੇ ਆਉਂਦੇ ਆ ਰੱਸੀ ਨਾਲ।
ਤੇਰਾ ਕਹਿੰਦਾ ਸਾਨੂੰ ਫੀਤਾ ਬੰਨ ਲਾ ਤੇ ਮੈਂ ਆਪੇ ਬੰਨ
ਹਾਂ।
ਉਹ ਮੰਦਰ ਦਾ ਮੁੰਡਾ ਫੀਤਾ ਬੰਨੀ ਜਾਂਦਾ। ਗੰਢ ਅੱਜ ਹੀ ਦੇਣੀ ਆ, ਅੱਜ।
ਅੱਜ ਹੀ ਦੇਣੀ।
ਅੱਜ। ਆਏ ਹੋਏ। ਇਹਨੂੰ ਕਿਹੜਾ ਜੂੜਗਾ ਹੋਈ ਜਾਂਦਾ, ਜੂੜਗਾ ਬੰਨੀ ਆ, ਜੂੜਗਾ ਧਾਗਾ ਬੰਨੀ ਜਾਂਦਾ।
ਚਲੋ ਹਾਂ, ਇਹ ਚਾ ਆ ਆ ਆ ਟਰਾਲੀ ਮਿਲ ਲਈ ਬਈ।
ਚੱਲ ਆਜੋ ਭਾਈ।
ਉਹ ਟਰਾਲੀ ਮਿਲਦੇ ਹੁਣ ਜਾ ਕੇ। ਆ ਦੇਖੋ, ਆ ਵੇ, ਆ ਬੱਤੇ ਨਾਲ ਮਿਣੀ ਆ। ਆ ਦੇ, ਆ ਜੂਗੀ, ਆ ਜੂਗੀ ਟਰਾਲੀ, ਆ ਜੂਗੀ, ਆ ਜੂਗੀ। ਠੀਕ ਆ, ਠੀਕ ਆ। ਉਧਰ ਆ ਬੱਤੇ ਨਾਲ ਮਿਲ ਕੇ, ਆ ਵੀ ਬੱਤਾ ਆ ਜੂਗਾ ਬੱਤੇ ਨਾਲ ਮਿਲ ਕੇ।
ਸਾਡਾ ਫੀਤਾ, ਦੇਸੀ ਫੀਤਾ
ਹਾਏ ਓਏ,
ਲਈ ਜਿਹੜਾ ਇੰਨਾ ਸਮਾਨ ਲੱਦਿਆ ਗਿਆ, ਅਲਮਾਰੀ ਗਾਂਹ ਰੱਖੀ ਗਈ ਤੇ LCD ਵਾਲਾ ਪ੍ਰੋਜੈਕਟ ਜਾਂ ਪਤਾ ਨਹੀਂ ਕਹਿੰਦੇ ਕੀ ਇਹਨੂੰ ਗਾਂਹ ਰੱਖਤਾ। ਠੀਕ ਹੈ ਜੀ, ਇੰਨਾ ਸਮਾਨ ਲੱਦਿਆ ਗਿਆ ਫਾਈਨਲੀ। ਤੇ ਪੌਣਾ ਜਿਹੜਾ ਦੇਣਾ ਆ, ਪੌਣਾ ਕਹੀ ਨਾ, ਸੌਰੀ, ਤੇ ਜਿਹੜਾ 2.75 ਘੰਟੇ ਹੋ ਗਏ ਆ ਲਗਭਗ।
ਹੌਲੇ ਕੱਲਾ ਫੜਾ ਦੇਗਾ।
ਗੱਦੇ ਦੇ ਸ਼ੌਂਕੀ ਵਾ, ਗੱਦਾ ਲਾ, ਗੱਦਾ ਗੱਦਾ।
ਫਾਈਨਲੀ ਸੋਫੇ ਰਹਿ ਗਏ ਬਸ ਕੱਲੇ ਹਨਾ, ਬਾਹਰ ਪਏ ਜਿਹੜੇ ਆ। ਰਾਜਵਿੰਦਰ ਜੀ ਬੈਠੇ ਸੋਫੇ ਤੇ, ਬਸ ਥੋੜੇ ਰਹਿ ਕੰਮ।
ਹਾਰ ਕੇ ਭੂਆ ਆਪ ਵੇਖਣ ਆਈ ਵੀ ਸਮਾਨ ਕਿਵੇਂ ਲੱਦੀ ਜਾਂਦੇ ਆ ਵਿਚਾਰੀ। 3-4 ਘੰਟੇ ਹੋ ਗਏ ਆ। ਉਹ ਵੇ ਚਾਚਾ ਪੀਤਾ, ਚਾਚਾ ਜੀ।
ਬਹੁਤ ਵੱਡਾ ਯੋਗਦਾਨ।
ਉਹ ਵੇਲੋ, ਪਹਿਲਾਂ ਤਾਂ ਸ਼ੀਸ਼ੇ ਵਾਲਾ ਆਪਾਂ ਚੜਾਇਆ।
ਜੱਸੂ ਬਹੁਤ ਦੁਖੀ ਹੋ ਜਾਂਦਾ, ਗੱਟਾ ਕੱਢਣ ਲੱਗਿਆ।
ਇੱਥੇ ਬਹੁਤ ਤਗੜੇ ਮੈਚ ਆ।
ਜਸਪ੍ਰੀਤ ਦਾ ਪੂਰਾ ਜ਼ੋਰ ਲੱਗਿਆ ਪਿਆ ਕਹਿੰਦੇ, ਠੀਕ ਹੈ।
ਗੱਦੇ ਨੂੰ ਕਿਤੇ ਕੱਢ ਲੈਂਦੇ, ਕਿਤੇ ਫਿਰ ਭੱਜਦੇ, ਕਿਤੇ ਕੱਢ ਲੈਂਦੇ।
ਹਾਂ, ਇਹੀ ਖੇਡੀ ਜਾਂਦਾ।
ਗੱਦੇ ਤੇ ਗੱਦਾ, ਗੱਦੇ ਤੇ ਗੱਦਾ ਹੋਈ ਜਾਂਦੀ ਆ।
ਐਂਡੀ, ਕੀ ਲੱਗਦਾ ਤੁਹਾਨੂੰ, ਇਹ ਸਮਾਨ ਚੜਾ ਦੇਣਗੇ ਇਹ?
ਠੀਕ
ਠੀਕ ਹੈ, ਉਹ ਤਾਂ ਕਹਿੰਦੇ ਵੀ ਚੜਾ ਦੇਣਗੇ। ਠੀਕ ਆ, ਉਹ ਵੇਖੋ ਕੁੜੀ ਦੀ ਮਾਂ।
ਯਾਨੀ ਆਪਾਂ ਨੂੰ ਹੋਰ ਸਾਧਨ ਲਿਆਉਣਾ ਪਊਗਾ ਕੋਈ।
ਉਹ ਵੇਖੋ ਕੁੜੀ ਦੀ ਮਾਂ ਵੀ ਗੌਰ ਨਾਲ ਵੇਖਿਆ ਨੇ, ਚਾਦਰ ਚੱਕ ਕੇ ਉੱਤੇ ਲਈ ਬੈਠੀ ਆ। ਪਤਾ ਨਹੀਂ ਕੀ ਬਣੂ ਸਮਾਨ ਨਾਲ, ਕੀ ਬਣਦਾ, ਕੀ ਜੁੜਦਾ, ਕੀ ਰਹਿੰਦਾ। ਉਹ ਮੁੜ ਪਈ ਕਹਿੰਦੇ।
ਫਾਈਨਲੀ ਗਾਇਸ, ਸਮਾਨ ਆ ਜਿਹੜਾ ਉਹ ਲੱਦਿਆ ਗਿਆ, ਦੇਖੋ ਤੁਸੀਂ।
ਲੱਦਤਾ ਸਮਾਨ ਅਸੀਂ ਲੱਦਿਆ, ਅਸੀਂ ਲੱਦਿਆ।
ਅਸੀਂ ਲੱਦਿਆ, ਫੇਰ ਜਾ ਕੇ ਕਿਤੇ ਸਮਾਨ ਲੱਦਿਆ ਗਿਆ, ਨਹੀਂ ਤਾਂ ਫਿਰ ਇਹ ਤਾਂ ਉਲਝਣਬਾਜ਼ੀ ਚ ਪਏ।
ਇਹ ਇਹਨਾਂ ਦੇ ਨਹੀਂ ਹੁੰਦੇ ਵਿਚਾਰਿਆਂ ਦੇ।
ਹਾਂ, ਇਹਨਾਂ ਦੇ ਕਿੱਥੇ ਵੱਸ ਸੀਗੀ, ਵੇਖ ਲਾ। ਦੂਜਾ ਟਰਾਲਾ ਉਧਰ ਰੱਖ ਛੱਡ ਕੇ ਆਂਦਾ, ਉਧਰ ਖੜਾ ਹੈਗਾ। ਤੇ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਹੁਣ ਹੈ। ਤੇ ਆ ਪਰਮਜੀਤ ਸਿੰਘ ਜੀ, ਇਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਆ ਜਿਹੜਾ ਸਮਾਨ ਲੱਦਣ ਦੇ ਵਿੱਚ। ਪੂਰੇ 4 ਘੰਟਿਆਂ ਦੇ ਵਿੱਚ ਸਮਾਨ ਲੱਦਿਆ, 4 ਘੰਟਿਆਂ 'ਚ ਪੂਰਾ, ਠੀਕ ਹੈ। ਜਿਹੜਾ ਕਿ ਕੰਮ
ਉਹਨਾਂ ਨੇ 2 ਘੰਟੇ ਹਾਥੀ ਤੇ ਇੱਥੇ ਛੱਡ ਗਏ ਸੀ ਪਿੰਡ।
ਹਾਂ, 2 ਘੰਟੇ ਚ ਬਾਹਰ ਪਿੰਡ ਛੱਡ ਗਏ ਸੀ ਉਹ, ਪਰ 4 ਘੰਟੇ ਤੁਸੀਂ ਟਰਾਲਾ, ਦੋ ਟਰਾਲਾਂ 'ਚ, ਦੋ ਹੱਥਾਂ 'ਚ ਛੱਡ ਗਏ ਸੀ, ਅਸੀਂ ਦੋ ਟਰਾਲਾਂ 'ਚ ਲੱਦਿਆ 4 ਘੰਟਿਆਂ ਦੇ ਵਿੱਚ।
ਹਾਂ, ਦੋ ਹਾਥੀਆਂ 'ਚ, ਦੋ ਹਾਥੀਆਂ 'ਚ।
ਤੇ ਇਸ ਤੋਂ ਬਾਅਦ ਜਿਹੜੀ ਆ ਆਪਣੀ ਆਡੀਅੰਸ ਆ ਸਾਰੀ ਇੱਧਰ ਆ ਗਈ ਆ ਲੱਡੂਆਂ ਵਾਲੇ ਪਾਸੇ, ਲੱਡੂ ਵੱਟਣੇ ਆ। ਤੇ ਆਵੇ ਬਾਈ ਆ ਚੁੱਕਿਆ, ਚੱਕ ਲਈ ਚਾਹ। ਉਧਰ ਪਟਵਾਰੀ ਸਾਹਿਬ ਫਿਰਦੇ ਆ।
ਇੱਧਰ।
ਅੱਛਾ, ਇਹ ਹਜੇ ਫੋਕੀ ਆ। ਤੇ ਪਟਵਾਰੀ ਸਾਹਿਬ ਆ ਗਏ ਚਾਹ ਪੀਣ, ਤੇ ਇਹਨਾਂ ਨੇ 4 ਘੰਟਿਆਂ ਦੇ ਵਿੱਚ ਸਮਾਨ ਜਿਹੜਾ ਲੱਦਿਆ। ਤੇ ਅਸੀਂ ਹਾਂ, ਅਸੀਂ 4 ਘੰਟੇ ਅਸੀਂ ਉਸ ਤੋਂ ਬਾਅਦ ਗਏ, ਤਾਂ ਹੀ ਉਸ ਤੋਂ ਬਾਅਦ ਵਲੌਗ ਨਹੀਂ ਪਾਇਆਗਾ ਅਸੀਂ, ਹਨਾ?
ਜੇ ਨਾ ਹੁੰਦਾ ਤੂੰ ਘੰਟਾ ਪਹਿਲਾਂ ਲੱਦਿਆ ਜਾਣਾ ਸੀ।
ਤਾਂ ਹੀ ਨਾ ਪਾਇਆ ਆਪਾਂ ਵਲੌਗ। ਹਾਂ, ਅਸੀਂ ਤਾਂ ਹੀ ਵਲੌਗ ਨਹੀਂ ਪਾਇਆਗਾ ਕਿਉਂਕਿ ਅਸੀਂ ਸਮਾਨ ਲੱਦਣ ਚ ਬਿਜੀ ਹੋ ਗਏ ਸੀਗੇ। ਤੇ ਹੁਣ ਸਮਾਨ ਅਸੀਂ ਲੱਦਤਾ। ਹੁਣ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਕਿਸੇ ਦੇ ਵਿੱਚ। ਤੇ ਕੱਲ ਨੂੰ ਆਪਣੀ ਹੈਗੀ ਆ ਜਾਗੋ ਤੇ ਮਹਿੰਦੀ ਦੀ ਰਸਮ ਹੈ, ਸਭ ਕੁਝ ਦਿਖਾਵਾਂਗੇ। ਅਗਲੀ ਵੀਡੀਓ ਵਿੱਚ ਮਿਲਦੇ ਆ, ਬਾਏ ਬਾਏ, ਟਾਟਾ।